ਤੇ ਜਦੋਂ ਦਾਨੀਅਲ ਨੂੰ ਰਾਜੇ ਦੇ ਕੋਲ ਲੈ ਕੇ ਜਾਂਦੇ, ਉਹ ਰਾਜੇ ਨੂੰ ਕਹਿੰਦਾ ਕਿ ਮੈਨੂੰ ਥੋੜਾ ਸਮਾਂ ਦੇ ਰਾਜਾ, ਤਾਂ ਕਿ ਮੈਂ ਤੇਰੇ ਸੁਪਨੇ ਨੂੰ ਔਰ ਉਹਦੇ ਅਰਥ ਨੂੰ ਦੱਸ ਸਕਾਂ। ਤੇ ਰਾਜਾ ਜਦੋਂ ਉਹਦੀ ਗੱਲ ਮੰਨਦਾ ਵਾ, ਰਾਜਾ ਕਹਿੰਦਾ, ਠੀਕ ਆ, ਤੈਨੂੰ ਸਮਾਂ ਦਿੱਤਾ ਜਾਂਦਾ। ਤੇ ਦਾਨੀਅਲ ਆਪਣੇ ਸਾਥੀਆਂ ਨੂੰ ਕਹਿੰਦਾ ਕਿ ਜਾਓ, ਜਾ ਕੇ ਆਕਾਸ਼ ਈਸ਼ਵਰ ਦੇ ਅੱਗੇ ਪ੍ਰਾਰਥਨਾ ਕਰੋ, ਪਰਮੇਸ਼ਵਰ ਤੋਂ ਦਇਆ ਮੰਗੋ, ਤਾਂ ਕਿ ਉਹ ਸਾਡੇ ਤੇ ਉਹ ਸੁਪਨੇ ਔਰ ਉਹਦੇ ਭੇਤ ਨੂੰ ਜ਼ਾਹਰ ਕਰ ਦੇਵੇ। ਤੇ ਜਦੋਂ ਦਾਨੀਅਲ ਖੁਦਾ ਦੇ ਅੱਗੇ ਜਾ ਕੇ ਪ੍ਰਾਰਥਨਾ ਕਰਦਾ ਆ, ਉਸ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਵਰ ਉਸ ਵੱਡੇ ਭੇਤ ਨੂੰ ਉਹਦੇ ਉੱਤੇ ਜ਼ਾਹਿਰ ਕਰਦੇ ਆ, ਉਹਦੇ ਉੱਤੇ ਖੋਲ ਦਿੰਦੇ ਆ। ਤੇ ਇਸ ਤਰ੍ਹਾਂ ਦਾਨੀਅਲ, ਉਹਦੇ ਸਾਥੀਆਂ, ਉਹਨਾਂ ਦੀ ਜਾਨ ਬਖਸ਼ੀ ਜਾਂਦੀ ਹੈ। ਨਾ ਤਾਂ ਬਲ ਦੇ ਨਾਲ, ਬਾਈਬਲ 'ਚ ਲਿਖਿਆ, ਨਾ ਸ਼ਕਤੀ ਦੇ ਨਾਲ, ਪਰ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ। ਇਹ ਭੇਤ ਕਿਹਨੇ ਖੋਲਿਆ ਦਾਨੀਅਲ ਦੇ ਉੱਤੇ? ਆਕਾਸ਼ ਦੇ ਪਰਮੇਸ਼ਵਰ ਨੇ, ਯਹੋਵਾ ਪਰਮੇਸ਼ਵਰ ਨੇ, ਉਹਦੀ ਪਵਿੱਤਰ ਆਤਮਾ ਨੇ ਇਸ ਭੇਤ ਨੂੰ ਦਾਨੀਅਲ ਦੇ ਉੱਤੇ ਜ਼ਾਹਰ ਕੀਤਾ। ਇਸੇ ਲਈ ਦਾਨੀਅਲ ਅੱਗੇ ਕਹਿੰਦਾ, ਪਰਮੇਸ਼ਵਰ ਦਾ ਨਾਮ ਸਦਾ ਤਾਈਂ ਮੁਬਾਰਕ ਹੋਵੇ, ਕਿਉਂ ਜੋ ਬੁੱਧ ਤੇ ਸ਼ਕਤੀ ਉਸ ਦੀ ਹੈ। ਆਮੀਨ। ਇਦਾਂ ਨਹੀਂ ਹੋਇਆ ਕਿ ਦਾਨੀਅਲ ਨੇ ਜਾ ਕੇ ਇੱਕ ਪ੍ਰਾਰਥਨਾ ਅੱਜ ਕੀਤੀ ਹੈ ਤੇ ਉੱਤੇ ਏਡੇ ਏਡੇ ਵੱਡੇ ਭੇਤ ਖੁੱਲ ਗਏ। ਬਾਈਬਲ 'ਚ ਲਿਖਿਆ, ਦਾਨੀਅਲ ਹਰ ਰੋਜ਼ ਦਿਨ ਦੇ ਵਿੱਚ ਤਿੰਨ ਵਾਰੀ ਖੁਦਾ ਦੇ ਅੱਗੇ ਪ੍ਰਾਰਥਨਾ ਕਰਦਾ ਸੀ। ਬਿਨਾਂ ਨਾਗਾ ਦਿਨ ਦੇ ਵਿੱਚ ਤਿੰਨ ਵਾਰੀ ਖੁਦਾ ਦੇ ਅੱਗੇ ਹਾਜ਼ਰ ਹੁੰਦਾ ਸੀ। ਬਾਈਬਲ 'ਚ ਪੌਲੁਸ ਕਹਿੰਦਾ, ਨਿਤ ਪ੍ਰਾਰਥਨਾ ਕਰੋ, ਹਰ ਰੋਜ਼ ਪ੍ਰਾਰਥਨਾ ਕਰੋ। ਜਦੋਂ ਤੁਸੀਂ ਹਰ ਰੋਜ਼ ਪ੍ਰਾਰਥਨਾ ਕਰਦੇ ਆ, ਹਰ ਰੋਜ਼ ਪਰਮੇਸ਼ਵਰ ਦੇ ਨਾਲ ਸਮਾਂ ਬਤੀਤ ਕਰਦੇ ਆ, ਤੇ ਲੋੜ ਪੈਣ ਤੇ ਖੁਦਾ ਵੱਡੇ ਭੇਤਾਂ ਨੂੰ ਸਾਡੇ ਤੇ ਜ਼ਾਹਿਰ ਕਰਦਾ ਹੈ। ਆਮੀਨ। ਤੇ ਇਦਾਂ ਵੀ ਨਹੀਂ ਹੈ, ਜਦੋਂ ਸਾਡਾ ਕੋਈ ਸੰਬੰਧ ਨਹੀਂ ਆ ਪਰਮੇਸ਼ਵਰ ਦੇ ਨਾਲ, ਅਸੀਂ ਪ੍ਰਭੂ ਤੋਂ ਭੇਤਾਂ ਨੂੰ ਲੈਣਾ ਚਾਹੁੰਦੇ ਹਾਂ, ਖੁਦਾ ਤੋਂ ਵੱਡੀਆਂ ਆਸ਼ੀਸ਼ ਬਰਕਤ ਨੂੰ ਲੈਣਾ ਚਾਹੁੰਦੇ ਹਾਂ, ਲੇਕਿਨ ਪਾਪ ਨੂੰ ਛੱਡਣਾ ਨਹੀਂ ਚਾਹੁੰਦੇ, ਠੱਗੀ ਨੂੰ ਛੱਡਣਾ ਨਹੀਂ ਚਾਹੁੰਦੇ, ਚੋਰੀ ਨੂੰ ਛੱਡਣਾ ਨਹੀਂ ਚਾਹੁੰਦੇ, ਗੰਦੀਆਂ ਸੋਚਾਂ ਨੂੰ ਛੱਡਣਾ ਨਹੀਂ ਚਾਹੁੰਦੇ, ਤੁਹਾਡੀ ਪ੍ਰਾਰਥਨਾ ਵੀ ਕੁਝ ਨਹੀਂ ਕਰ ਪਾਵੇਗੀ। ਹਾਲੇਲੂਇਆ। ਜਦੋਂ ਤੁਹਾਡਾ ਸੰਬੰਧ ਪਰਮੇਸ਼ਵਰ ਦੇ ਨਾਲ ਸਹੀ ਹੁੰਦਾ, ਹਰ ਰੋਜ਼ ਤੁਸੀਂ ਖੁਦਾ ਦੇ ਨਾਲ ਸਮਾਂ ਬਤੀਤ ਕਰਦੇ ਆ, ਉਹਦੇ ਵਚਨ ਮੁਤਾਬਿਕ ਜ਼ਿੰਦਗੀ ਨੂੰ ਗੁਜ਼ਾਰਦੇ ਆ, ਪਵਿੱਤਰਤਾਈ ਵਿੱਚ ਬਣੇ ਰਹਿੰਦੇ ਆ, ਵਫਾਦਾਰੀ ਦੇ ਵਿੱਚ ਬਣੇ ਰਹਿੰਦੇ ਖੁਦਾ ਦੇ ਨਾਲ। ਹਾਲੇਲੂਇਆ। ਤੁਸੀਂ ਪ੍ਰਾਰਥਨਾ ਦੇ ਵਿੱਚ ਝੁਕਦੇ ਆ, ਖੁਦਾ ਆਪਣੇ ਵੱਡੇ ਭੇਤਾਂ ਨੂੰ ਤੁਹਾਡੇ ਤੇ ਜ਼ਾਹਿਰ ਕਰਦਾ ਹੈ। ਉਹ ਆਪਣੇ ਵੱਡੇ ਵੱਡੇ ਭੇਤਾਂ ਨੂੰ ਤੁਹਾਡੇ ਤੇ ਜ਼ਾਹਿਰ ਕਰਦਾ। ਹਾਲੇਲੂਇਆ।